ਕਿਆ ਨਾਮ ਹਿੰਦੀਚ ਬੋਲਣਾ ਜਿੱਦਾਂ ਮੈਂ ਮੇਰਾ ਨਾਮ ਡਾਕਟਰ ਰੋਹਨ ਮਹਿਰਾ ਅੱਜ ਨਿਆਨ ਗਲੋਬਲ ਫਾਊਂਡੇਸ਼ਨ ਜਿਹਦੇ ਚੇਅਰਮੈਨ ਧੀਰਜ ਗਿੱਲ ਜੀ ਨੇ ਉਹਨਾਂ ਵੱਲੋਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਬਹੁਤ ਹੀ ਅੱਛਾ ਉਪਰਾਲਾ ਕੀਤਾ ਗਿਆ ਹੈ। ਕਰੀਬ 10000 ਤੇ ਕੋਲ ਜਿਹੜੇ ਇੱਕ ਸੋਰੇ ਜਿਹੜੇ ਆ ਪਸ਼ੂ ਪੰਛੀਆਂ ਦੇ ਲਈ ਡਿਸਟ੍ਰੀਬਿਊਟ ਕੀਤੇ ਉਹਨਾਂ ਨੇ ਤੇ ਲੋਕਾਂ ਨੂੰ ਜਾਗਰੂਕ ਕੀਤਾ ਕਿ ਜਿਸ ਤਰੀਕੇ ਦੇ ਨਾਲ ਸਾਨੂੰ ਗਰਮੀ ਲੱਗਦੀ ਹੈ ਉਸੇ ਤਰੀਕੇ ਦੇ ਨਾਲ ਪਸ਼ੂ ਪੰਛੀਆਂ ਨੂੰ ਵੀ ਗਰਮੀ ਲੱਗਦੀ ਹੈ ਤੇ ਉਹ ਵੀ ਸਮਾਜ ਸਾਡੇ ਸਮਾਜ ਦਾ ਅੰਗ ਨੇ ਤੇ ਜਿਸ ਤਰੀਕੇ ਦੇ ਨਾਲ ਸਾਨੂੰ ਡੀਹਾਈਡਰੇਸ਼ਨ ਹੁੰਦੀ ਆ ਉਹਨਾਂ ਨੂੰ ਵੀ ਪਾਣੀ ਦੀ ਕਮੀ ਦੇ ਨਾਲ ਡੀਹਾਈਡਰੇਸ਼ਨ ਹੁੰਦੀ ਆ ਤੇ ਅਸੀਂ ਇਹਨਾਂ ਨੂੰ ਪਾਣੀ ਜਿਹੜਾ ਆਪਣਾ ਛੱਤ ਦੇ ਉੱਪਰ ਪੰਛੀਆਂ ਵਾਸਤੇ ਰੱਖੀਏ ਤੇ ਆਪਣੇ ਘਰਾਂ ਦੇ ਬਾਹਰ ਜਿਹੜੇ ਪੇਜਵਾਨ ਜਾਨਵਰ ਅੱਜ ਕਿਹੜੀ ਜਗ੍ਹਾ ਤੇ ਵੰਡ ਰਹੇ ਹੋ ਤੇ ਫਿਰ ਇਹਨਾਂ ਨੂੰ ਹੋਰ ਕਿੱਥੇ ਲੈ ਕੇ ਵੰਡੇ ਵੰਡੇ ਜਾਏਗਾ ਬਿਲਕੁਲ ਸਰ ਅਜ ਅਸੀਂ ਨੋਵਲਟੀ ਚੌਂਕ ਤੋਂ ਸ਼ੁਰੂਆਤ ਕੀਤੀ ਹੈ ਕਰੀਬ 1000 ਦੇ ਕੋਲ ਜਿਹੜੇ ਅਸੀਂ ਨੋਵਲਟੀ ਚੌਂਕ ਤੇ ਜਿਹੜੇ ਡਿਸਟ੍ਰਿਬਿਊਟ ਕੀਤੇ ਆ ਬਾਕੀ ਅਸੀਂ ਕੰਪਨੀ ਬਾਗ ਗੋਲ ਬਾਗ ਅਲੱਗ-ਅਲੱਗ ਜਗ੍ਹਾ ਤੇ ਤੇ ਸਕੂਲਾਂ ਦੇ ਵਿੱਚ ਵੀ ਜਾ ਕੇ ਜਿਹੜੇ ਨਿਆਨ ਗਲੋ ਕੀ ਅੱਗੇ ਜਿਹੜੀ ਹੈ ਜਿਹੜੀ ਅਸੀਂ ਮੁਹਿੰਮ ਨੈਨ ਗਲੋਬਲ ਫਾਊਂਡੇਸ਼ਨ ਨੇ ਸ਼ੁਰੂ ਕੀਤੀ ਹੈ ਉਹ ਕੰਟੀਨਿਊ ਚੱਲਦੀ ਰਹੇ ਇੱਕ ਆਪਣਾ ਜੱਡੀਆਂ ਵਾਲਿਆਂ ਨੂੰ ਜਾਂ ਕਿੰਨਾ ਕਿੰਨਾ ਨੂੰ ਬਿਲਕੁਲ ਸਰ ਸਾਰਿਆਂ ਨੂੰ ਅਸੀਂ ਦੇ ਰਹੇ ਹਾਂ ਤਾਂ ਕਿ ਜਿਆਦਾ ਤੋਂ ਜਿਆਦਾ ਲੋਕ ਜਿਹੜਾ ਜਾਗਰੂਕ ਹੋ ਸਕਣ ਤੇ ਆਪਣੇ ਬੱਚਿਆਂ ਨੂੰ ਵੀ ਅੱਗੇ ਜਾਗਰੂਕ ਕਰ ਸਰ ਜਿਹੜਾ ਤੁਹਾਡਾ ਉਪਰਾਲਾ ਕਿੰਨੀ ਦੇਰ ਤੋਂ ਚੱਲ ਰਿਹਾ ਹੈ ਦੇਖੋ ਸਰ ਅੱਜ ਦੇਖੋ ਧੀਰਤ ਜੀ ਕਾਫੀ ਸਾਲਾਂ ਤੋਂ ਲੰਬੇ ਸਮੇਂ ਤੋਂ ਜਿਹੜੇ ਪਸ਼ੂ ਪੰਛੀਆਂ ਦੇ ਵੀ ਸੇਵਾ ਕਰ ਰਹੇ ਨੇ ਇਨਸਾਨਾਂ ਦੇ ਨਾਲ ਨਾਲ ਤੇ ਕਰੀਬ 10 ਤੋਂ 15 ਸਾਲ ਹੋ ਗਏ ਉਹਨਾਂ ਨੂੰ ਇਸ ਚੀਜ਼ ਦੇ ਵਿੱਚ ਸੇਵਾ ਕਰਦੇ ਹੋਏ ਤੇ ਮੈਂ ਕਵਾਂਗਾ ਉਹਨਾਂ ਦਾ ਬਹੁਤ ਹੀ ਅਸੀਂ ਧੰਨਵਾਦ ਕਰਦੇ ਹਾਂ ਦੀ ਰੱਜੀ ਦਾ ਕਿ ਉਹਨਾਂ ਨੇ ਹਰ ਸਾਲ ਗਰਮੀਆਂ ਦੇ ਵਿੱਚ ਇਹ ਉਪਰਾਲਾ ਕਰਨਾ ਹੁੰਦਾ ਤੇ ਲੋਕਾਂ ਨੂੰ ਜਾਗਰੂਕ ਕਰਦੇ ਹਾਂ ਜੀ ਸਰ ਕੀ ਨਾਮ ਜੀ ਆਪਣਾ ਮੇਰਾ ਨਾਮ ਕਲਾਸ਼ ਹੈ ਤੇ ਮੈਂ ਨੀਨ ਗਲੋਬਲ ਫਾਊਂਡੇਸ਼ਨ ਦਾ ਟੀਮ ਮੈਂਬਰ ਹੈਗਾ ਤੇ ਸਭ ਤੋਂ ਪਹਿਲਾਂ ਤੇ ਮੈਂ ਤੁਹਾਨੂੰ ਦੱਸਾਂ ਕਿ ਜਿਸ ਤਰ੍ਹਾਂ ਕਿ ਗਰਮੀ ਵੱਧ ਗਈ ਹੈ ਗਲੇ ਇਨਸਾਨਾਂ ਦੇ ਸੁੱਕਨੇ ਸ਼ੁਰੂ ਹੋ ਗਏ ਹੈ ਤੇ ਪੰਛੀਆਂ ਨੂੰ ਵੀ ਪਿਆਸ ਲੱਗਦੀ ਹੈ ਪਹਿਲਾਂ ਛੱਪੜ ਹੁੰਦੇ ਸੀ ਤਲਾ ਹੁੰਦੇ ਸੀ ਜਿੱਥੇ ਪਾਣੀ ਪੀ ਲੈਂਦੇ ਸੀ ਅੱਜ ਇਹ ਸਭ ਚੀਜ਼ ਇਨਸਾਨਾਂ ਨੇ ਖਤਮ ਕਰ ਦਿੱਤੀ ਇਸ ਕਰਕੇ ਇਨਸਾਨਾਂ ਦੀ ਹੀ ਡਿਊਟੀ ਹੈ ਉਹਨਾਂ ਦੀ ਪਿਆਸ ਬੁਝਾਉਣੀ ਤੇ ਅੱਜ ਸਾਡੀ ਐਨ ਜੀਓ ਵੱਲੋਂ ਛੋਟਾ ਜਿਹਾ ਪ੍ਰਾਲਾ ਕੀਤਾ ਗਿਆ ਜਿੱਥੇ ਮਿੱਟੀ ਦੇ ਕਸੋਰੇ ਫਰੀ ਵੰਡੇ ਜਾ ਰਹੇ ਆ ਇਹਦੇ 'ਚ ਪਾਣੀ ਭਰ ਕੇ ਤੁਸੀਂ ਆਪਣੀ ਛੱਤ ਉੱਤੇ ਰੱਖੋ ਤਾਂ ਕਿ ਪੰਛੀਆਂ ਦੀ ਪਿਆਸ बुझ ਸਕੇ ਤੇ ਬਹੁਤ ਜ਼ਰੂਰੀ ਹੈ ਇਹ ਛੋਟਾ ਜਾ ਉਪਰਾਲਾ ਕਰਦੇ ਪਏ ਆ ਤੇ ਤੁਹਾਡ ਹੋ ਸਕਦਾ ਤੁਹਾਡੇ ਮਾਧਿਅਮ ਨਾਲ ਕੋਈ ਵਿਅਕਤੀ ਹੋਰ ਦੇਖੇ ਤੇ ਉਹ ਵੀ ਆਪਣੀ ਛੱਤੇ ਪਾਣੀ ਰੱਖੇ ਕਿਉਂਕਿ ਪੰਛੀ ਤੇ ਇਨਸਾਨਾਂ ਦਾ ਰਿਸ਼ਤਾ ਬਹੁਤ ਜ਼ਰੂਰੀ ਹੈ ਬਹੁਤ ਵੱਡਾ ਰਿਸ਼ਤਾ ਹੈ ਮੈਂ ਗੱਲ ਕਰਾਂ ਪੁਰਾਣੇ ਟਾਈਮ ਦੇ ਦੀ ਸਾਨੂੰ ਕਲਮ ਫੜਨ ਦੀ ਜਿਹੜੀ ਤਾਕਤ ਹੈ ਨਾ ਕਲਮ ਫੜਨੀ ਸਿਖਾਈ ਪੰਛੀਆਂ ਨੇ ਮੋਰ ਦਾ ਪੰਖ ਹੁੰਦਾ ਹੀ ਜਿੱਦ ਤੋਂ ਹੀ ਕਲਮ ਫੜ ਕੇ ਲਿਖਣਾ ਸ਼ੁਰੂ ਕੀਤਾ ਅੱਜ ਪੜ੍ਹ ਲਿਖ ਕੇ ਤੇ ਵੱਡੇ ਬਣ ਗਏ ਇਹ ਕੰਕਰੀਟ ਦਾ ਜੰਗਲ ਬਣਾ ਲਿਆ ਲੇਕਿਨ ਸਾਨੂੰ ਜਮੀਨੀ ਜੰਗਲਾਂ ਦਾ ਨੇ ਪੰਛੀ ਆ ਪੰਛੀ ਨੇ ਜੰਗਲ ਨੂੰ ਗਾਇਨਦੇ ਜੇਦੀ ਅਸੀਂ ਲੱਕੜਾਂ ਵੀ ਲੈਂਦੇ ਆ ਫਲ ਵੀ ਖਾਂਦੇ ਆ ਪੰਛੀ ਤੇ ਇਨਸਾਨ ਦਾ ਰਿਸ਼ਤਾ ਬਹੁਤ ਵੱਡਾ ਹੈ ਇਸ ਕਰਕੇ ਪੰਛੀ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ ਸਾਇੰਟੀਫਿਕਲੀ ਹੋ ਜੂਵੇ ਜਾਂ ਇਹ ਸਾਸਤਰ ਸਾਹਿਬ ਨਾਲ ਗੱਲ ਕਰੀਏ ਤੇ ਜੇ ਆਪਾਂ ਅਸਟਰੋਲੋਜੀ ਯਾਨੀ ਕਿ ਜੋਤਿਸ਼ ਵਿਗਿਆਨ ਦੇ ਹਿਸਾਬ ਨਾਲ ਵੀ ਗੱਲ ਕਰੀਏ ਤੇ ਕਿਸੇ ਵੀ ਬੰਦੇ ਨੂੰ ਵਪਾਰੀ ਘਾਟਾ ਹੁੰਦਾ ਪਰੇਸ਼ਾਨੀ ਹੁੰਦੀ ਹੈ ਤੇ ਉਹਨੂੰ ਪੰਡਤ ਇਹੀ ਕਹਦੇ ਇਹ ਵੀ ਪੰਛੀਆਂ ਨੂੰ ਦਾਣਾ ਪਾਓ ਪੰਛੀ ਨੂੰ ਪਾਣੀ ਪਾਓ ਤੁਸੀਂ ਗੂਗਲ ਕਰਕੇ ਦੇਖ ਲਓ ਗੂਗਲ ਵੀ ਤੁਹਾਨੂੰ ਦੱਸੇਗਾ ਕਿ ਪੰਛੀਆਂ ਨੂੰ ਪਾਣੀ ਪਾਣਾ ਤੁਹਾਡੇ ਜਿਹੜੇ ਆ ਮਾੜਾ ਟਾਈਮ ਜਿਹੜਾ ਹੈ ਜੋਤਿਸ਼ਾਸਤਰ ਦੇ ਮੁਤਾਬਿਕ ਜਿਹੜਾ ਬੜਾ ਟਾਈਮ ਵੀ ਲੱਗ ਜਾਂਦਾ ਇਸ ਕਰਕੇ ਜੇ ਤੁਹਾਨੂੰ ਸ਼ਾਸਤਰ ਵੀ ਕਹਿੰਦਾ ਹੈ ਸਾਇੰਸ ਵੀ ਕਹਿ ਰਿਹਾ ਤੁਹਾਡੀ ਜ਼ਿੰਮੇਵਾਰੀ ਵੀ ਬੰਦੀ ਹੈ ਤੇ ਫਿਰ ਆਪਾਂ ਕਿਉਂ ਨਹੀਂ ਰੱਖਦੇ ਇਹ ਪਾਣੀ ਰੱਖਣਾ ਬਹੁਤ ਜ਼ਰੂਰੀ ਹੈ ਤਾਂ ਕਿ ਪੰਛੀ ਨੂੰ ਬਚਾਇਆ ਜਾ ਸਕੇ ਪੰਛੀ ਬਚੇ ਰਹਿਣਗੇ ਤੇ ਇਨਸਾਨ ਵੀ ਬਚੇ ਰਹਿਣਗੇ NASA ਨੇ ਦੱਸਿਆ ਯੋਧ ਕਰਕੇ ਕਿ ਜੇ ਦੁਨੀਆ ਤੋਂ ਪੰਛੀ ਖਤਮ ਹੋ ਗਏ ਤਾਂ ਇਨਸਾਨ ਵੀ ਖਤਮ ਹੋ ਜਾਣਗੇ ਇਨਸਾਨ ਤੇ ਪੰਛੀ ਦਾ ਇੰਨਾ ਵੱਡਾ ਰਿਸ਼ਤਾ ਹੈਗਾ ਜੀ ਇਸ ਕਰਕੇ ਪੰਛੀਆਂ ਨੂੰ ਬਚਾ ਲਓ ਤੁਸੀਂ ਪੰਛੀਆਂ ਨੂੰ ਬਚਾ ਕੇ ਕੋਈ ਹਾਨ ਨਹੀਂ ਕਰ ਰਹੇ ਆਪਣੇ ਆਪ ਨੂੰ ਆਪਣੀ ਹੋਦ ਨੂੰ ਬਚਾ ਰਹੇ ਹੋ ਮੈਂ ਹੀ ਬੇਨਤੀ ਕਰਾਂਗਾ ਸਾਰਿਆਂ ਨੂੰ ਕਿ ਪੰਛੀਆਂ ਨੂੰ ਬਚਾਉਣ ਦੇ ਲਈ ਪ ਰੋ ਨਿਕਲਦੇ ਇੱਕ ਪਾਣੀ ਦੀ ਬੋਤਲ ਲੈ ਕੇ ਜਰੂਰ ਨਿਕਲੋ ਤਾਂ ਕਿ ਰਸਤੇ 'ਚ ਕਿਤੇ ਖਾਲੀ ਘਸੋਰਾ ਮਿਲ ਜੇ ਜਾਂ ਸੁੱਕਦਾ ਹੋਇਆ ਪੇੜ ਦਿਖ ਜੇ ਉਧਰ ਤੇ ਇੱਕ ਬੋਤਲ ਪਾਣੀ ਪਾ ਦਿਓ ਤੁਹਾਡਾ ਇੱਕ ਬੋਤਲ ਪਾਣੀ ਕਿਸੇ ਵੀ ਪੰਛੀ ਜਾਂ ਪੇੜ ਨੂੰ ਜਾਨ ਦੇ ਸਕਦਾ ਤਾਂ ਜਾਣ ਇਕੱਲੀ ਸਿਰਫ ਉਹਦੀ ਨਹੀਂ ਬਚਾਈ ਉਹਦੇ ਨਾਲ ਜੁੜੇ ਹਰ ਇਨਸਾਨ ਦੀ ਵੀ ਬਚਾਈ ਹੈ ਹੋਰ ਹੈ ਔਰ ਸਾਡੇ ਵੱਲੋਂ ਕਿਨੇ ਕਿਨੇ ਉਪਰਾਲੇ ਕੀਤੇ ਜਾ ਰਹੇ ਨੇ ਦੇਖੋ ਟਾਈਮ ਟਾਈਮ ਤੇ ਸਾਡੀ ਐਨ ਜੀਓ ਇਸ ਤਰ੍ਹਾਂ ਦੇ ਉਪਰਾਲੇ ਕਰਦੀ ਜਿਸ ਤਰ੍ਹਾਂ ਚਾਈਨਾ ਡੋਰ ਤੇ ਬਚਾਉਣ ਦੇ ਲਈ ਗਾਰਡ ਲਗਾਏ ਗਏ ਉਹ ਸਾਡੇ ਟੀਮ ਮੈਂਬਰ ਹਿਤੇਸ਼ ਰਾਣਾ ਜੀ ਦਾ ਆਈਡੀਆ ਸੀ ਤੇ ਉਹ ਵੀ ਸਾਡੇ ਨਾਲ ਹੈ ਇਹਨਾਂ ਦਾ ਆਈਡੀਆ ਹੈ ਸਪੈਸ਼ਲ ਗੁਜਰਾਤ ਤੋਂ ਮੰਗਾ ਕੇ ਚਾਈਨਾ ਡੋਰ ਤੋਂ ਹਰ ਸਾਲ ਲੋਕੀ ਜ਼ਖਮੀ ਹੁੰਦੇ ਆ ਬੱਚਣ ਦੇ ਲਈ ਮੋਟਰਸਾਈਕਲ ਤੇ ਗਾਰ ਲਗਾਏ ਗਏ ਉਸ ਤੋਂ ਪਹਿਲਾਂ ਬਟੇਰ ਦਿਵਸ ਤੇ ਜਾਂ ਯਾਨੀ ਕਿ ਵਰਲਡ ਇਨਸਪਾਇਰੋ ਡੇ ਤੇ ਆਪਾਂ ਪਛਿਆ ਦੇ ਆਲੜੇ ਵੱਡੇ ਸੀ ਇਸ ਤਰ੍ਹਾਂ ਸਮੇ ਸਮੇਂ ਤੇ ਰਹਿੰਦੇ ਸਾਡੇ ਇਸ ਤਰ੍ਹਾਂ ਉਪਰਾਲੇ ਹੁੰਦੇ ਰਹਿੰਦੇ ਸਦੀਆਂ ਚ ਕੰਬਲਾ ਦੀ ਵੱਡੇ ਜਾਂਦੇ ਆ